ਮੈਂ Sarabjit Singh ਹੁਣਾਂ ਨੂੰ ਵੀ ਮੈਂ ਥੋੜੇ ਦਿਨ ਪਹਿਲਾਂ ਆਖਿਆ, ਲੋਕਾਂ ਨੇ ਬੜਾ ਕਿੰਤੂ ਪਰੰਤੂ ਕੀਤਾ, ਬੜੀਆਂ ਟਿੱਪਣੀਆਂ ਕੀਤੀਆਂ ਵੀ ਤੁਸੀਂ Sarabjit Singh ਨੂੰ ਇਦਾਂ ਕਹਿ ਤਾ ਪੁੱਤ ਮਰਵਾ ਦੇਣੇ। ਯਾਰ ਜੇ ਪੁੱਤ ਮਰਵਾਉਣ ਦਾ ਤੁਹਾਨੂੰ ਡਰ ਆ, ਫਿਰ ਤੁਸੀਂ ਮਤਲਬ ਵਹੀਰਾਂ ਕਿਉਂ ਕੱਢਦੇ ਜੇ? ਜੇ ਤੁਹਾਨੂੰ ਪੁੱਤ ਮਰਾਉਣ ਦਾ ਡਰ ਆ ਤੇ ਫਿਰ ਤੁਸੀਂ ਖਾਲਿਸਤਾਨ ਦੀ ਗੱਲ ਹੀ ਨਾ ਕਰੋ। ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਆ, ਜਦੋਂ ਮੈਂ ਕਹਿੰਦਾ ਵੀ ਖਾਲਿਸਤਾਨ ਨਹੀਂ ਖਾਲਸਾ ਰਾਜ ਚਾਹੀਦਾ, ਉਦੋਂ ਤੁਸੀਂ ਕਹਿੰਦੇ ਖਾਲਿਸਤਾਨ ਦਾ ਵਿਰੋਧੀ ਆ। ਅੱਜ Sarabjit Singh ਕਹਿੰਦਾ ਮੈਂ ਟੇਬਲ ਟਾਕ ਤੇ ਪਸੰਦ ਕਰਦਾ, ਮੈਂ ਖਾਲਿਸਤਾਨ ਨਹੀਂ ਖਾਲਸਾ ਰਾਜ ਪਸੰਦ ਕਰਦਾ। ਤੇ ਫਿਰ ਮੈਂ ਇਹ ਉਸ ਟਾਈਮ ਇਹ ਜਵਾਬ ਦੇ ਦਿੱਤਾ, ਮੈਂ ਕਿਹਾ ਵੀ ਭਾਈ ਸਾਹਿਬ ਜੀ ਟੇਬਲ ਤੇ ਵੀ ਤੁਹਾਨੂੰ ਤਾਂ ਹੀ ਬਹਿਣ ਦੇਣਾ ਜੇ ਤੁਹਾਡੀਆਂ ਬਾਹਾਂ 'ਚ ਬਲ ਹੋਇਆ ਤੇ, ਉਦਾਂ ਟੇਬਲ ਤੇ ਨਹੀਂ ਬਹਿਣ ਦੇਣਾ ਜਿੰਨਾ ਚਿਰ ਤੁਸੀਂ ਜੰਗ 'ਚ ਨਹੀਂ ਜੇਤੂ।
ਬਲ ਹੋਏਗਾ, ਹੂੰ ਬਿਲਕੁਲ।
ਤੇ ਮੈਨੂੰ ਲੋਕਾਂ ਨੇ ਟਿੱਪਣੀਆਂ ਕਰ ਦਿੱਤੀਆਂ, ਮੈਂ ਪਰਵਾਹ ਹੀ ਨਹੀਂ ਕਰਦਾ। ਵੇਖੋ ਸੱਚ ਬੋਲੇ ਵਿਖੇ ਸਮਾਨ, ਮਹਾਰਾਜ ਕਹਿੰਦੇ ਸੱਚ ਬੋਲੇ ਵਿਖੇ ਸਮਾਨ, ਸੱਚ ਲੋਕਾਂ ਨੂੰ ਕੂੜਾ ਲੱਗਦਾ। ਫਿਰ ਮਹਾਰਾਜ ਕਹਿੰਦੇ ਸੱਚ ਬੋਲਣ ਵਾਸਤੇ ਇੱਕ ਉੱਡਣਾ ਘੋੜਾ ਚਾਹੀਦਾ ਜਾਂ ਚਾਹੀਦਾ ਉੱਚਾ ਪਹਾੜ। ਮਹਾਰਾਜ ਕਹਿੰਦੇ ਸੱਚ ਬੋਲ ਘੋੜੇ ਨੂੰ ਵੱਡੀ ਲਾ ਤੀਰ ਹੋ ਜਾ, ਤੇ ਜਾਂ ਉੱਚੇ ਪਹਾੜ ਦੇ ਉੱਤੇ ਖੜ ਕੇ ਸੱਚ ਬੋਲਣੇ ਲੋਕਾਂ ਨੇ ਪੱਥਰ ਮਾਰ ਮਾਰ ਕੇ ਮਾਰ ਦੇਣਾ, ਹਨਾ। ਤੇ ਇਸ ਕਰਕੇ ਜੇ ਤੁਸੀਂ ਸੱਚ ਬੋਲਣਾ ਤੇ ਫਿਰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਨੀ। ਜੇ ਤੁਸੀਂ ਮਰਨ ਵਾਸਤੇ ਤੁਰ ਪਏ ਆ ਨਾ, ਫਿਰ ਇਹ ਸੋਚੋ ਤੁਸੀਂ ਅੱਜ ਵੀ ਨਹੀਂ, ਤੁਸੀਂ ਭਲਕੇ ਵੀ ਨਹੀਂ, ਫਿਰ ਤੁਸੀਂ ਸੱਚ ਬੋਲ ਸਕਦੇ ਜੇ। ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਦੋ ਸਾਲ ਘਰ ਬਹਿਣਾ ਪੈ ਗਿਆ, ਮੇਰਾ ਬਹੁਤਾ ਸੱਚ ਜਿਹੜਾ ਲੋਕਾਂ ਨੂੰ ਲੜਿਆ ਵੀ, ਹਨਾ। ਮੈਨੂੰ ਕਿਸੇ ਨੇ ਕੋਈ ਪ੍ਰੋਗਰਾਮ ਦਿੱਤਾ, ਮੈਂ ਕਿਸੇ ਨੂੰ ਫੋਨ ਨਹੀਂ ਕੀਤਾ ਅੱਜ ਤੱਕ। ਕੋਈ ਬਾਬਾ ਮੈਨੂੰ ਫੋਨ ਕਰਕੇ ਕਹਿ ਦੇ, ਤੁਹਾਡੇ ਸਾਹਮਣੇ ਸਾਬਤ ਕਰ ਦੇ ਵੀ ਸਾਨੂੰ ਫੋਨ ਕਰਕੇ ਕਹਿੰਦਾ ਇਹ ਪ੍ਰੋਗਰਾਮ ਦਿਓ, ਇੱਕ ਪ੍ਰੂਫ ਵਿਖਾ ਦੇ। ਮੈਂ ਅੱਜ ਤੱਕ ਨਾ ਫੋਨ ਕੀਤਾ ਨਾ ਕਰਨਾ। ਮੇਰੀ ਤਾਰ ਹੀ ਬਾਬੇ ਨਾਨਕ ਨਾਲ ਜੁੜੀ। ਮੈਂ ਸਿੱਧਾ ਬਾਬੇ ਨੂੰ ਕਹਿੰਦਾ ਬਾਬਾ ਖਜ਼ਾਨਾ ਮਸਤਾਨਾ ਹੋਣ ਵਾਲਾ ਕਰਦੇ ਕਿਰਪਾ ਹੈ। ਵੀ ਮਤਲਬ ਇਹ ਆ ਵੀ ਵੇਖੋ ਜਦੋਂ ਆਪਾਂ ਗੁਰੂ ਦੇ ਹੋ ਜਾਂਦੇ, ਇੱਕ ਪਿਓ ਇੱਕ ਦੁਨਿਆਵੀ ਪਿਓ ਆ ਨਾ, ਉਹਨੂੰ ਫਿਕਰ ਆਪਣੀ ਔਲਾਦ ਦਾ। ਹੁਣ ਮੈਂ ਇੱਥੇ ਆਇਆ ਭਚੰਗੀ ਘਰ ਆ ਨਾ, ਸਿੰਘ ਆ, ਉਹ ਜਿਹੜੀ ਚੀਜ਼ ਚਾਹੀਦੀ ਮੈਨੂੰ ਇੱਥੇ ਫਿਕਰ ਆ, ਮੈਂ ਇੱਥੋਂ ਹੈਂਡਲ ਕਰੀ ਜਾਂਦਾ ਸਾਰਾ। ਤੇ ਜਿਹੜਾ ਪਿਓ ਆਪਣੇ ਨਾਲ ਅੰਗ ਸੰਗ ਰਹੇ ਉਹਨੂੰ ਸਾਡਾ ਫਿਕਰ ਹੀ ਨਹੀਂ, ਜਿਹੜਾ ਪੂਰੀ ਸ੍ਰਿਸ਼ਟੀ ਦਾ ਮਾਲਕ ਆ ਉਹ ਕੋਈ ਨਾ ਕੋਈ ਰਾਹ ਇਦਾਂ ਦਾ ਬਣਾ ਦਿੰਦਾ ਵੀ ਜਦੋਂ ਕੋਈ ਮਸਤਾਨਾ ਹੋਣ ਲੱਗਦਾ ਉਦੋਂ ਕੋਈ ਨਾ ਕੋਈ ਪ੍ਰੋਗਰਾਮ ਆ ਜਾਂਦਾ ਵੀ ਲਓ ਜੀ ਮਹਾਰਾਜ ਕਹਿੰਦੇ ਜਾਓ ਪੁੱਤ ਨਜ਼ਾਰੇ ਲੈ, ਹਨਾ।
ਉਹਨੂੰ ਫਿਕਰ ਹੀ ਨਹੀਂ। ਹਾਂ, ਨਜ਼ਾਰੇ ਲੈ,
ਹੁਣ ਜਿਹੜੇ ਲੱਖ ਡੇਢ ਲੱਖ ਦੀ ਆਪਾਂ ਗੱਲ ਕੀਤੀ ਹੈ, ਉਹ ਲੱਖ ਡੇਢ ਲੱਖ ਜਿਹੜਾ ਆਉਂਦਾ ਉਹਦੇ 'ਚ ਖਰਚੇ ਬੜੇ ਆ, ਠੀਕ ਆ। ਅਸੀਂ ਆਪਣੇ ਘਰਾਂ 'ਚ ਕੋਈ ਲਗਜ਼ਰੀ ਜ਼ਿੰਦਗੀ ਨਹੀਂ ਜੀ ਰਹੇ। ਤੁਸੀਂ ਵੇਖ ਸਕਦੇ ਆ ਅਜੇ ਘਰ ਪੂਰਾ ਤਿਆਰ ਨਹੀਂ ਹੋਇਆ, ਜਿੱਡਾ ਵੱਡਾ ਲੋਕਾਂ ਨੂੰ ਲੱਗਦਾ ਵੀ ਮਾਨ ਪਤਾ ਨਹੀਂ ਕੀ ਜਹਾਜ਼ ਲਈ ਫਿਰਦਾ ਜਾਂ ਕਿੰਨੇ ਕੁ ਲੋਕਾਂ ਨੂੰ ਖਾ ਗਿਆ। ਵੇਖ ਸਕਦੇ ਤੁਸੀਂ ਆਣ ਕੇ ਇਸ ਟਾਈਮ ਮਤਲਬ ਕਿ ਦੂਸਰੀ ਮੰਜ਼ਿਲ ਮੈਂ ਤਿਆਰ ਕੀਤੀ ਆ, ਅਜੇ ਮਿਸਤਰੀਆਂ ਦਾ ਕੰਮ ਚੱਲਦਾ ਪਿਆ ਵਾ। ਕਿਉਂਕਿ ਮੈਂ ਮੈਨੂੰ ਕਿਹੜਾ ਕਿਤੇ ਬਾਬੇ ਕੋਲ ਪੈਸੇ ਆਉਂਦੇ, ਮੈਂ ਤੇ ਆਪਣੀ ਇਹੋ ਕਿਰਤ ਜਿਹੜੀ ਕਰਦਾ। ਛੇ ਮਹੀਨੇ ਮੇਰੇ ਜਿਹੜੇ ਹੁਣ ਜਿੱਦਾਂ ਮੰਨ ਲਓ ਅਕਤੂਬਰ ਤੋਂ ਕੰਮ ਸ਼ੁਰੂ ਹੋ ਜਾਂਦਾ, ਵਿਸਾਖੀ ਤੱਕ ਮੇਰੇ ਜਿਹੜੇ ਸੀਜ਼ਨ ਲੱਗਦਾ, ਇਹਦੇ ਚੋਂ ਮੈਂ ਸੇਵਾ ਵੀ ਕਰੀ ਜਾਣੀ ਹੈ, ਇਹ ਚੋਂ ਪੈਸੇ ਕੱਢ ਕੇ ਘਰ ਤੇ ਵੀ ਲਾਈ ਜਾਣਾ, ਹਾਂ ਦਸਵੰਧ ਵੀ ਕੱਢਣਾ। ਹੋ ਸਕਦਾ ਜੇ ਉਹ ਦਸਵੰਧ ਨਾ ਕੱਢੀਏ ਤੇ ਪਤਾ ਨਹੀਂ ਆਪਣੇ ਤੇ ਲੱਗੇ, ਤੇ ਕਿਉਂ ਨਾ ਆਪਾਂ ਉਹ ਜਿਹੜਾ ਕਿ ਭਲੇ ਵਾਸਤੇ ਲਾ ਦਈਏ।
ਅੱਛਾ, ਮੈਨੂੰ ਮੈਂ ਤੁਹਾਡੇ ਤੋਂ ਅਖੀਰ ਤੇ ਥੋੜੀਆਂ ਗੱਲਾਂ ਹੋਰ ਲੈਣਾ ਚਾਹਾਂਗਾ।
ਹਾਂਜੀ।
ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਸ਼ੌਂਕ ਜ਼ਰੂਰ ਹੁੰਦਾ।
ਹਾਂਜੀ।
ਕੋਈ ਗੇਮਾਂ ਖੇਡਦਾ, ਕਿਸੇ ਨੂੰ ਕੱਪੜੇ ਪਾਉਣ ਦਾ ਸ਼ੌਂਕ ਹੁੰਦਾ, ਤੇ ਦੁਨਿਆਵੀ ਚੀਜ਼ਾਂ।
ਹਾਂਜੀ, ਹਾਂਜੀ, ਹਾਂਜੀ।
ਤੁਹਾਨੂੰ ਕਿਸ ਚੀਜ਼ ਦਾ ਸ਼ੌਂਕ ਹੈ? ਮੈਨੂੰ ਜਿਸ ਹਿਸਾਬ ਨਾਲ ਤੁਹਾਡੇ ਸ਼ਸਤਰ ਦੇਖ ਕੇ ਲੱਗ ਰਿਹਾ ਕਿ ਤੁਹਾਨੂੰ ਸ਼ਸਤਰਾਂ ਨਾਲ ਬੜਾ ਪਿਆਰ ਹੈ।
ਸ਼ਸਤਰਾਂ ਦਾ ਵੇਖੋ ਜੀ, ਮੈਨੂੰ ਮੈਂ ਕਹਿੰਦਾ ਦੁਨੀਆ ਦਾ ਸਭ ਕੀਮਤੀ ਤੋਂ ਕੀਮਤੀ ਸ਼ਸਤਰ ਮੇਰੇ ਕੋਲ ਹੋਣਾ ਚਾਹੀਦਾ। ਤੇ ਸ਼ਸਤਰ ਦੇ ਨਾਲ ਨਾਲ ਮੈਂ ਕਹਿੰਦਾ ਸੱਚੇ ਪਾਤਸ਼ਾਹ ਜੇ ਇਹ ਗੁਰਦਾ ਦਿੱਤਾ ਨਾ, ਇਹਨੂੰ ਕਾਇਮ ਰੱਖੀ।
ਇਹ ਨਾ ਹੋਵੇ ਵੀ ਜਿੱਦਣ ਮੌਤ ਆਵੇ ਤੇ ਮੈਂ ਇਹਨੂੰ ਡੋਲਾਂ।
ਹੂੰ
ਜੇ ਇਹਨਾਂ ਐਡੀਆਂ ਵੱਡੀਆਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ ਨਾ, ਵੀ ਜਿੱਥੇ ਅੱਜ ਤੱਕ ਨਹੀਂ ਕਦੀ ਕਿਸੇ ਨੂੰ ਕਿਹਾ ਵੀ ਯਾਰ ਗਲਤੀ ਹੋ ਗਈ, ਤੇ ਮਹਾਰਾਜ ਗਾਂਹ ਨਾ ਕਰਾਈ।
ਹੂੰ ਹੂੰ ਹੂੰ
ਜੇ ਸ਼ਸਤਰ ਦਿੱਤਾ, ਸ਼ਸਤਰ ਚਲਾਉਣ ਦਾ ਬਲ ਵੀ ਦੇਈਂ, ਇਕੱਲਾ ਸ਼ਸਤਰ ਨਹੀਂ ਚਾਹੀਦਾ।
ਬਲ ਵੀ ਦੇਈਂ। ਹੂੰ
ਫਿਰ ਦੂਸਰਾ ਮੈਨੂੰ ਸਭ ਤੋਂ ਵੱਡਾ ਮੇਰੇ ਦਿਲ ਦੇ ਅੰਦਰ ਇੱਕੋ ਹੀ ਚਾਅ ਵਾ ਵੀ ਮੈਂ ਨਾ ਸਿਖਰ ਤੇ ਜਾਣਾ,
ਹੂੰ
ਜਾਣ ਤੋਂ ਬਾਅਦ ਵੀ ਲੋਕ ਆਖਣ ਵੀ ਠੀਕ ਹੈ ਢਾਡੀ ਉੱਠਿਆ ਗੁਰੂ।
ਕੀ ਬਾਤ ਹੈ।
ਜਿੱਡੀ ਛੇਤੀ ਸ਼ਾਇਦ ਮਤਲਬ ਕਿ ਇਸ ਕਲਾ ਦੇ ਵਿੱਚ ਮੈਂ ਇਸ ਪੱਧਰ ਤੱਕ ਪਹੁੰਚ ਗਿਆ ਨਾ, ਮੇਰੇ ਬਰਾਬਰ ਦੇ ਜਿਹੜੇ ਢਾਡੀ ਹੈ ਸ਼ਾਇਦ ਨਹੀਂ ਪਹੁੰਚਿਆ ਕੋਈ।
ਹੂੰ
ਮੇਰੇ ਤੋਂ ਪਹਿਲਾਂ ਜਿਹੜਾ ਲਾਂਡਰਾ, ਮੇਰੇ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਲਾਂਡਰਾ, ਉਹ ਮੇਰੇ ਤੋਂ ਪਹਿਲਾਂ ਦੇ ਚੱਲੇ ਆ।
ਗੁਰਪ੍ਰੀਤ ਸਿੰਘ ਲਾਂਡਰਾ, ਹੂੰ
ਠੀਕ ਆ ਜੀ। ਸਰਜੀਤ ਸਿੰਘ ਵਾਰਸ, ਫੌਜਾ ਸਾਗਰ, ਹੋਰ ਜਿਹੜੇ ਅੱਜ ਹਾਂਜੀ ਚੰਦ ਇਹ ਮਹਿਲ ਸਿੰਘ ਇਹ ਪਹਿਲਾਂ ਦੇ ਚੱਲੇ ਆ।
ਹੂੰ ਭਾਈ ਮਹਿਲ ਸਿੰਘ ਜੀ ਹੋਰੀ।
ਮਤਲਬ ਜਿੰਨੇ ਵੀ ਇਸ ਟਾਈਮ ਜ਼ਿਆਦਾ ਜਿਹੜੇ ਫੇਮਸ ਜਿਹੇ ਹੋ ਰਹੇ ਨੇ, ਜ਼ਿਆਦਾ ਜਿੰਨਾ ਦੇ ਕਲਿੱਪ ਚੱਲਦੇ ਆ, ਉਹ ਸਾਰੇ ਮੇਰੇ ਤੋਂ ਪਹਿਲਾਂ ਚੱਲੇ ਆ।
ਹੂੰ
ਪਰ ਮੈਂ ਇਸ ਚੀਜ਼ ਨੂੰ ਸੋਚਦਾ ਵੀ ਜਿੱਦਾਂ ਉਹ ਵਾਕਿਆ ਗੁਰੂ ਨੇ ਮੇਰੇ ਤੇ ਤਰਸ ਕੀਤਾ, ਕਹਿੰਦੇ ਜਿਹਦੇ ਇੱਕ ਘੋੜੇ ਤੇਜ਼ ਰਫ਼ਤਾਰ ਵਾਲੇ ਆ, ਹੈਂ, ਇੱਕ ਲੰਗੜਾ ਘੋੜਾ, ਉਹਨੇ ਉਹਨਾਂ ਦੀ ਰਫ਼ਤਾਰ ਤੇ ਭੱਜਣਾ, ਉਹਨੂੰ ਮਹਾਰਾਜ ਨੇ ਲੱਤ ਲਾਤੀ ਵੀ ਜਾ ਤੂੰ ਭੱਜ, ਹੈਂ।
ਹੂੰ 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 ਭੱਜ।
ਉਹਨਾਂ ਦੇ ਮਤਲਬ ਕਿ ਬਰਾਬਰ ਮੈਂ ਪ੍ਰੋਗਰਾਮ ਲਾ ਲਏ, ਕੋਈ ਦੁਨੀਆ ਦਾ ਜਾਂ ਢਾਡੀ ਨਹੀਂ ਆ ਜਿਹੜੇ ਇਸ ਟਾਈਮ ਫੇਮਸ ਆਪਣੇ ਆਪ ਨੂੰ ਸਾਰੇ ਸਟਾਰ ਸਮਝਦੇ, ਉਹਨਾਂ ਦੇ ਨਾਲ ਮੈਂ ਹਰ ਇੱਕ ਦੇ ਨਾਲ ਕਥਾਵਾਚਕ ਜਿੰਨੇ ਵੀ ਆ, ਗਿਆਨੀ ਪਿੰਦਰਪਾਲ ਜੀ, ਜਸਵੰਤ ਸਿੰਘ, ਭਾਵੇਂ ਆਪਣਾ ਪਰਮਜੀਤ ਸਿੰਘ ਜਿਹੜੇ ਹੁਣ ਆ ਆਪਣੇ ਹਰਿਆਣਾ ਲੁਧਿਆਣੇ ਵਾਲੇ ਆ, ਭਾਜੀ ਕੁਲਵੰਤ ਸਿੰਘ ਹੋਣੀ, ਫਿਰ ਜਸਵੰਤ ਸਿੰਘ ਹੋਣੀ, ਇਹਨਾਂ ਸਾਰਿਆਂ ਨੂੰ ਤਕਰੀਬਨ ਮੈਂ ਸਟੇਜਾਂ ਸਾਂਝੀਆਂ ਕੀਤੀਆਂ।
ਹੂੰ ਹੂੰ ਹੂੰ
ਅਤੇ ਉਦੋਕੇ ਡਾਕਟਰ ਉਦੋਕੇ, ਉਹਨਾਂ ਦੇ ਸੁਖਪ੍ਰੀਤ ਸਿੰਘ, ਉਹਨਾਂ ਨਾਲ ਵੀ ਸਟੇਜਾਂ ਸਾਂਝੀਆਂ ਕੀਤੀਆਂ।
ਹੂੰ ਅੱਛਾ।
ਮਤਲਬ ਇਹ ਮੇਰੇ ਵਾਸਤੇ ਨਾ ਜਦੋਂ ਬੜਾ ਮੈਨੂੰ ਬੜਾ ਚਾਅ ਹੁੰਦਾ ਜਦੋਂ ਕਿਸੇ ਦਿਨ ਚੰਗੇ ਵਿਦਵਾਨ ਦੇ ਨਾਲ ਮੈਨੂੰ ਸਟੇਜ ਸਾਂਝੀ ਕਰਨੀ ਹੁੰਦੀ ਨਾ, ਜਿੱਦਾਂ ਇੱਕ ਭਲਵਾਨ ਜਦੋਂ ਘੁਲਣ ਵਾਸਤੇ ਜਾਣਾ ਹੁੰਦਾ ਉਹ ਤਿਆਰੀ ਕਰਦਾ, ਅਤੇ ਮੈਂ ਆਪਣੇ ਆਪ ਨੂੰ ਇੱਕਦਮ ਇਕਾਂਤ ਕਰ ਦਿੰਦਾ, ਮਤਲਬ ਘਰ 'ਚ ਬਿਲਕੁਲ ਮੈਂ ਸ਼ਾਂਤ ਰੱਖਣਾ ਆਪਣੇ ਆਪ ਨੂੰ।
ਹੂੰ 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 ਹਾਂ।
ਮੇਰੇ ਨਾਲ ਦੇ ਜਿਹੜੇ ਰਹਿੰਦੇ ਉਹ ਮੈਨੂੰ ਕਹਿਣਗੇ ਵੀ ਤੁਸੀਂ ਅੱਜ ਚੁੱਪ ਕਿਉਂ ਆ, ਤੁਸੀਂ ਤਾਂ ਗੱਲਾਂ ਬੜੀਆਂ ਸੁਣਾਉਂਦੇ ਹੋ।
ਹੂੰ
ਉਹ ਫਿਰ ਮੈਂ ਜਿਹੜੇ ਦੋ ਘੰਟੇ ਆਪਣੇ ਆਪ ਨੂੰ ਜਿਹੜਾ ਨਾ ਗੁਰੂ ਨੂੰ ਸਮਰਪਿਤ ਕਰ ਦੇਣਾ ਵੀ ਮਹਾਰਾਜ ਹੁਣ ਤੁਸੀਂ ਭੰਡਾਰਾ ਖੋਲ੍ਹੋ, ਵੀ ਜਿੱਥੇ ਬ੍ਰਹਮ ਅਸਤਰ ਚੱਲਣ ਡੇ ਉਹਦੇ ਉੱਤੇ ਅਸਤਰ ਕਿਹੜਾ ਚਲਾਉਣਾ।
ਹੂੰ ਹੂੰ ਹੂੰ
ਪਰ ਮਤਲਬ ਬੜਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਰਹਿਮਤ ਅੱਜ ਤੱਕ ਬੜਾ ਵੱਡਾ ਮਾਣ ਸਨਮਾਨ ਵੀ ਮਿਲਿਆ।
ਹੂੰ
ਅਤੇ ਜਦੋਂ ਆਹ ਸੰਘਰਸ਼ ਲੜੇ ਆਪਾਂ, ਉਦੋਂ ਮੈਨੂੰ ਸੋਨੇ ਦਾ ਸਿਮਰਨ ਇਟਲੀ ਸੰਗਤ ਵੱਲੋਂ ਪਿਆ ਸੀ, ਬਾਬਾ ਗੁਰਦੀਪ ਸਿੰਘ ਉਹਨਾਂ ਨੇ ਪਾਇਆ ਸੀ।
ਹੂੰ ਹੂੰ
ਉਹ ਫਿਰ ਮੈਂ ਉਹਨਾਂ ਸਮਿਆਂ 'ਚ ਲਾ ਤਾ ਇਸ ਸੇਵਾ ਦੇ ਵਿੱਚ ਹੀ, ਮੈਂ ਕੋਲ ਨਹੀਂ ਰੱਖਿਆ, ਸੇਵਾ 'ਚ ਲਾ ਤਾ।
ਅੱਛਾ। ਹੂੰ
ਮੈਨੂੰ ਬਹੁਤ ਸਾਰੇ ਪਰਿਵਾਰ ਨੇ ਵੀ ਇਹ ਗੱਲ ਆਖੀ ਵੀ ਤੇਰਾ ਕਿਹੜਾ ਇਕੱਲੇ ਦਾ ਕੰਮ ਆ, ਤੂੰ ਲੋਕਾਂ ਨੂੰ ਕਹਿ ਵੀ ਮਾਇਆ ਭੇਜ ਦੇਣਗੇ, ਤੂੰ ਲੈ ਜੀਂ ਬੰਦੇ।
ਹੂੰ ਹੂੰ
ਮੈਂ ਕਿਹਾ ਨਹੀਂ, ਪੰਥ ਦੀ ਮਾਇਆ ਪੰਥ 'ਤੇ ਵਰਤੀ ਜਾਊਗੀ।
ਹੂੰ
ਤੁਹਾਨੂੰ ਇੱਕ ਅਹਿਮ ਗੱਲ ਦੱਸ ਦੇਵਾਂ, ਅੱਜ ਤੋਂ ਪਹਿਲਾਂ, ਅੱਜ ਦੇ ਜਥੇਦਾਰ ਤੇ ਪਹਿਲਾਂ ਪੱਲਾ ਵੇਂਹਦੇ ਵੀ ਕਿੰਨੇ ਪਏ ਵਿੱਚ, ਅੱਜ ਤੋਂ ਪਹਿਲਾਂ ਜਿਹੜਾ ਇਤਿਹਾਸ ਹੈ ਨਾ ਸਾਡਾ, ਸਵੇਰੇ ਸਾਨੂੰ ਮਾਇਆ ਰਾਸ਼ਨ ਬਾਸ਼ਨ ਜੋ ਵੀ ਆ ਗਿਆ, ਭਾਸ਼ਣ ਤੱਕ ਵੀ, ਉਹ ਸਾਰਾ ਹੀ ਸ਼ਾਮ ਤੱਕ ਵਰਤਾ ਦੇਣਾ।
ਹਾਂ। ਹੂੰ ਹੂੰ
ਤੇ ਕਿਸੇ ਨੇ ਸਵਾਲ ਕੀਤਾ ਨਿਹੰਗ ਸਿੰਘ ਨੂੰ, ਮਹਾਂਕਾਲ ਨੂੰ, ਉਹਨੇ ਕਿਹਾ ਵੀ ਬਾਬਾ ਜੀ ਸਾਰਾ ਕੁਝ ਤੇ ਤੁਸੀਂ ਵਰਤਾ ਤਾ, ਸਵੇਰੇ ਕੀ ਤਿਆਰ ਕਰਾਂਗੇ, ਕੀ ਛਕਣਾ ਜੀ ਸਵੇਰ ਨੂੰ?
ਹੂੰ ਅੱਛਾ। ਹੂੰ
ਉਹ ਕਹਿੰਦੇ ਬਚਨ ਆਇਆ, ਚੀਟੀ ਤੇ ਕੁੰਚਰ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸਭ ਦ੍ਰਿਸ਼ਟ ਕਰ ਫੁੱਲ ਫੁੱਲਾ।
ਹੈਂ ਵੀ ਮਹਾਰਾਜ ਨੇ ਕਿਰਪਾ ਕਰਨੀ, ਸਵੇਰ ਨੂੰ ਫੇਰ ਦਾਣੇ ਪਹੁੰਚ ਜਾਣੇ ਆ।
ਹਾਂ। ਹੂੰ
ਉਹ ਪੱਲਾ ਨਹੀਂ ਵੇਂਹਦੇ, ਉਹ ਗਾਂਹ ਨੂੰ ਵੇਂਹਦੇ ਸੀ, ਤੇ ਅੱਜ ਲੋਕ ਪੱਲਾ ਵੇਂਹਦੇ ਆ।
ਹੂੰ। ਗਾਂਹ ਨੂੰ ਵੇਖਦੇ ਸੀ। ਹੂੰ।
ਇਹ ਜਿਹੜੀ ਇਸ ਸੰਸਾਰ ਦੇ ਆਪਾਂ ਚੱਲ ਰਹੇ ਆ ਨਾ, ਵੇਖੋ ਤੁਹਾਡਾ ਬੜਾ ਵੱਡਾ ਯੋਗਦਾਨ ਆ, ਮੈਂ ਕਹਿ ਸਕਦਾ ਸ਼ਾਇਦ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਰੁਲ ਗਏ ਆ ਜਿਨ੍ਹਾਂ ਨੂੰ ਅੱਜ ਤੱਕ ਪਲੇਟਫਾਰਮ ਨਹੀਂ ਮਿਲਿਆ।
ਹੂੰ।
ਚੰਗੇ ਚੰਗੇ ਗੁਣੀ ਜਨ ਵਿਦਵਾਨ ਬੰਦੇ ਮੈਂ ਜਿਨ੍ਹਾਂ ਨੂੰ ਵੇਖਦਾ ਨਾ, ਮੇਰੇ ਤੋਂ ਪਹਿਲਾਂ ਜਿਹੜੇ ਲੰਮੇ ਸਮੇਂ ਤੋਂ ਚੱਲੇ ਆ, ਜਿਨ੍ਹਾਂ ਸੰਘਰਸ਼ ਵੀ ਕੀਤਾ, ਜੇਲ੍ਹਾਂ ਵੀ ਵੇਖੀਆਂ, ਉਹ ਮੈਂ ਉਹਨਾਂ ਲੋਕਾਂ ਦੀ ਸਾਰ ਲੈਣਾ ਚਾਹੁੰਦਾ ਵੀ ਮੈਂ ਕਹਿੰਦਾ ਸੱਚੇ ਪਾਤਸ਼ਾਹ ਜੇ ਇੰਨੇ ਕੁ ਯੋਗ ਬਣਾ ਦੇ ਵੀ ਜਿਹੜੇ ਦੋ ਚਾਰ ਸਾਲ ਆਪਣੀ ਜ਼ਿੰਦਗੀ ਦੇ ਨਾ ਉਹ ਅਹਿਮ ਸੇਵਾ ਦੇ ਵਿੱਚ ਬੀਤਣ।
ਹੂੰ। ਹੂੰ। ਹੂੰ।
ਕਿਉਂਕਿ ਹੁਣ ਵੇਖੋ ਆਮ ਬੰਦਾ ਮੋਹ ਹੁੰਦਾ ਬੰਦੇ ਨੂੰ ਆਪਣੇ ਪਰਿਵਾਰ ਨਾਲ, ਹਨਾ, ਵੀ ਯਾਰ ਮੈਨੂੰ ਮਾਇਆ ਆਊ, ਮੈਂ ਚੰਗਾ ਸੂਟ ਪਾਵਾਂ, ਚੰਗੇ ਗਹਿਣੇ ਪਾਵਾਂ, ਤੇ ਸਾਡੇ ਤੇ ਗਹਿਣੇ ਹੀ ਇਹੋ ਆ।
ਹੂੰ। ਬਿਲਕੁਲ।
ਹੁਣ ਸਿੰਘਣੀ ਐ, ਸਿੰਘਣੀ ਚੜ੍ਹਾਈ ਕਰ ਗਈ, ਹਨਾ, ਭੁਝੰਗੀ ਆ ਦੋ ਹਨ, ਉਹ ਦੋ ਭੁਝੰਗੀ ਮਹਾਰਾਜ ਸੱਚੇ ਪਾਤਸ਼ਾਹ ਦੀ ਏਡੀ ਕਿਰਪਾ ਵਾ ਵੀ ਪ੍ਰੋਗਰਾਮ ਤੇ ਇੱਕ ਲਾ ਲਈਏ ਤੇ ਉਹਨਾਂ ਨੂੰ ਜਾਓ ਆਨੰਦ ਲਓ।
ਹੂੰ।
ਇੱਕ ਗੱਲ ਆ ਵੀ ਆਪਣੇ ਆਪ ਮੈਂ ਅਜੇ ਤੱਕ ਉਹਨਾਂ ਨੂੰ ਕਿਸੇ ਨੂੰ ਪੱਗ ਨਹੀਂ ਸਿਖਾਈ, ਦਮਾਲਾ ਨਹੀਂ ਸਿਖਾਇਆ, ਆਪਣੇ ਆਪ ਤਿਆਰ ਹੁੰਦੇ।
ਹੂੰ। ਆਪ ਹੀ ਸਾਇਦ।
ਹਾਂਜੀ, ਇਹ ਬੜੀ ਵੱਡੀ ਗੁਰੂ ਦੀ ਕਿਰਪਾ। ਮੈਂ ਤੇ ਸਾਰੇ ਪੰਥ ਨੂੰ ਜਿੰਨਾ ਵੀ ਸ਼ੁਕਰਾਨਾ ਕਰਾਣਾ ਸਾਰੇ ਪੰਥ ਦਾ, ਟਿੱਪਣੀਆਂ ਕਰਨ ਵਾਲਿਆਂ ਦਾ ਵੀ ਸ਼ੁਕਰਾਨਾ ਕਰਦਾ।
ਹੂੰ।
ਤੁਹਾਡੀ ਇੱਕ ਟਿੱਪਣੀ ਮੇਰੇ ਅੰਦਰ ਬਲ ਭਰਦੀ ਆ, ਤੁਸੀਂ ਜਿੰਨਾ ਮੈਨੂੰ ਮਾੜਾ ਕਹੋਗੇ ਮੈਂ ਓਨਾ ਤੁਹਾਡੇ ਸਾਹਮਣੇ ਨਿਖਰ ਕੇ ਆਊਂਗਾ।
ਬਲ ਭਰਦੀ ਆ। ਹੂੰ।
ਵੀ ਮੇਰੇ ਉਸਤਾਦ ਵੱਲੋਂ ਮੈਨੂੰ ਸਿੱਖਿਆ ਵਾ ਵੀ ਜਿੰਨਾ ਤੁਹਾਨੂੰ ਮਾੜਾ ਕਹੋ ਤੁਸੀਂ ਓਨੀ ਮਿਹਨਤ ਕਰਕੇ ਨਿਖਾਰ ਕੇ ਲਿਆਓ।
ਹੂੰ। ਹੂੰ।
ਠੀਕ ਹੈ ਜੀ। ਹੁਣ ਜਿਹੜੀ ਆਪਣਾ ਅੱਜ ਦੇ ਸਮੇਂ ਜਿੰਨੇ ਵੀ ਢਾਡੀ ਆ, ਮੈਂ ਸਾਰਿਆਂ ਨੂੰ ਜਿਹੜੇ ਨੌਜਵਾਨ ਉੱਠੇ ਆ, ਮੈਂ ਉਹਨਾਂ ਨੂੰ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਵੇਖੋ ਪੰਥ ਬਹੁਤ ਕੁਝ ਦਿੰਦਾ ਵਾ।
ਹੂੰ।
ਪੰਥ ਇਕੱਲਾ ਫਾਂਸੀ ਦਾ ਰੱਸਾ ਹੀ ਨਹੀਂ ਦਿੰਦਾ ਵੀ ਜਾਂ ਹਿੱਕ 'ਚ ਗੋਲੀ ਨਹੀਂ ਦਿੰਦਾ ਪੰਥ।
ਹੂੰ। ਹੂੰ।
ਪੰਥ ਤੁਹਾਨੂੰ ਦੁਨੀਆ ਤੇ ਰਹਿਣ ਵਾਲਾ ਜੀਵਨ ਦਿੰਦਾ।
ਹੂੰ।
ਉਹ ਜੀਵਨ ਨੂੰ ਪਾਉਣ ਵਾਸਤੇ ਘਰਾਂ ਨੂੰ ਤਿਆਗ ਕੇ ਸੱਚ ਬੋਲਣਾ ਪੈਣਾ ਜੇ, ਤੇ ਸੱਚ ਬੋਲਣਾ ਬੜਾ ਔਖਾ ਜੇ, ਸੱਚ ਨੂੰ ਫਾਂਸੀ ਜੇ।
ਬਿਲਕੁਲ। ਹੂੰ।
ਤੇ ਇੱਕ ਲਾਸਟ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨੀ ਹੈ, ਤੇ ਇਹ ਖਾਸ ਕਰਕੇ ਬੇਨਤੀ ਸੰਗਤ ਨੂੰ ਜ਼ਰੂਰ ਕਰਿਓ।
ਜੀ। ਜੀ।
ਜਿਹੜੀ ਮੈਂ ਸੁਸਾਇਟੀ ਬਣਾਈ ਉਹ ਤੇ ਜਿਹਨੇ ਸੇਵਾ ਕਰਨੀ ਉਹ ਕਰੇ, ਨਹੀਂ ਤੇ ਕੋਈ ਗੱਲ ਨਹੀਂ, ਚੜ੍ਹਦੀ ਕਲਾ ਜਿੰਨੇ ਜੋਗੇ ਹੈਗੇ ਆਪਾਂ ਕਰਾਂਗੇ।
ਹੂੰ।
ਮੈਂ ਇੱਕ ਲਾਸਟ ਬੇਨਤੀ ਉਹ ਉਸ ਇਨਸਾਨ ਵਾਸਤੇ ਕਰਨੀ ਜਿਹਦੇ ਸ਼ਾਇਦ ਆਪ ਸਾਡੇ ਵਿਚਾਰ ਨਹੀਂ ਰਲਦੇ।
ਹੂੰ।
ਠੀਕ ਹੈ ਜੀ। ਲੇਕਿਨ ਪੰਜਾਬ ਦੇ ਲੋਕਾਂ ਨੇ ਬਹੁਤ ਸਾਰਾ ਉਹਨੂੰ ਪਿਆਰ ਦਿੱਤਾ ਹਨਾ, ਸਾਢੇ ਚਾਰ ਲੱਖ ਵੋਟ ਪਾਈ ਸ਼ਾਇਦ ਨਾ।
ਹੂੰ। ਭਾਈ amritpalsingh ਹੋਰਾਂ ਦੀ ਗੱਲ ਕਰ ਰਹੇ।
ਹਾਂਜੀ, ਭਾਈ amritpal Singh ਜੀ ਨਾ ਇੰਨੀ ਵੱਡੀ ਲੀਡ ਦੇ ਉੱਤੇ ਉਹ ਜਿੱਤੇ ਆ, ਤੇ ਸਮੇਂ ਦੇ ਹਾਕਮਾਂ ਨੇ ਅੱਜ ਵੀ ਉਹਨਾਂ ਨੂੰ ਜੇਲ੍ਹ ਵਿੱਚ ਆ, ਹਨਾ, ਅੱਜ ਵੀ ਜੇਲ੍ਹ ਦੇ ਵਿੱਚ ਆ ਤੇ ਉਹਨਾਂ ਦੀ ਰਿਹਾਈ ਨਹੀਂ ਹੋਈ।
ਹੂੰ। ਹੂੰ।
ਤੇ ਮੈਂ ਜਿਹੜੇ ਪੰਥ ਦੇ ਜਥੇਦਾਰ ਆ, ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ, ਆਲ ਪਬਲਿਕ ਨੂੰ ਬੇਨਤੀ ਕਰਨਾ ਚਾਹੁੰਦਾ, ਹੋ ਸਕਦਾ ਸਾਡੇ ਵਿੱਚ ਮਤਭੇਦ ਹੋਣ, ਹੋ ਸਕਦਾ ਸਾਡੇ ਵਿਚਾਰ ਨਾ ਰਲਦੇ ਹੋਣ। ਸਮੇਂ-ਸਮੇਂ ਤੇ ਜਦੋਂ ਵੀ ਆਪਸ ਜਿਹੜੇ ਮਿਸਲਾਂ ਸੀ ਨਾ, ਜੰਗ ਯੁੱਧ ਕਰਦੀਆਂ ਰਹੀਆਂ, ਤਲਵਾਰ ਲੈ ਕੇ ਇੱਕ ਦੂਜੇ ਦੇ ਦੁਆਲੇ ਹੁੰਦੇ ਰਹੇ, ਪਰ ਜਦੋਂ ਕੋਈ ਸਿਰ ਤੇ ਵਿਪਤਾ ਆਈ ਇਹ ਇੱਕ ਹੁੰਦੇ ਹੀ ਰਹੇ ਆ।
ਹੂੰ। ਹੂੰ।
ਤੇ ਅਸੀਂ ਵੀ ਉਹਨਾਂ ਚੋਂ ਹੀ ਆ, ਅਸੀਂ ਵੀ ਉਹਨਾਂ ਮਿਸਲਾਂ ਦਾ ਹਿੱਸਾ ਵਾ, ਅਸੀਂ ਵੀ ਉਹ ਪੰਥ ਦਾ ਹਿੱਸਾ।
ਹੂੰ।
ਜਦੋਂ ਵਿਪਤਾ ਬਣੀ ਇੱਕ ਹੋ ਜਾਣਾ ਚਾਹੀਦਾ।
ਹੂੰ।